ਬਾਪ ਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰੇ ਹੀ ਪੁੱਤ ਔਰ ਚਾਰੇ ਹੀ ਛੇ ਛੇ ਫੁੱਟ ਜਵਾਨ ਤੇ ਇੱਕ ਦੂਜੇ ਨਾਲੋਂ ਸੋਹਣੇ ਇਸ ਦੁਨੀਆ ਤੋਂ ਖਤਮ ਕਰ ਦਿੱਤੇ ਜਾਣ, ਤੇ ਫਿਰ ਉਹ ਵੀ ਕੋਈ ਜੀਣਾ ਕੋਈ ਜੀਣਾ ਨਹੀਂ ਹੁੰਦਾ। ਸਰਦਾਰ ਚਮੇਲ ਸਿੰਘ ਜੀ, ਜਿਨ੍ਹਾਂ ਦੇ ਚਾਰ ਪੁੱਤਰ ਸੀਗੇ, ਤਿੰਨ ਤੇ ਪੁਲਿਸ ਨੇ ਸ਼ਹੀਦ ਕਰਤੇ, ਚੌਥਾ ਜਿਹੜਾ ਬਿਜਲੀ ਦਾ ਕਰੰਟ ਲੱਗਣ ਕਰਕੇ ਇਸ ਦੁਨੀਆ ਤੋਂ ਚਲਾ ਗਿਆ। ਇੱਕ ਸਿੰਘਣੀ ਵੀ ਗਈ, ਮਾਤਾ ਵੀ ਗਈ, ਹੋਰ ਇੱਕ ਬਜ਼ੁਰਗ ਪਿੰਡ ਘਰ ਚੋਂ ਸੱਤ ਅੱਠ ਮੌਤਾਂ ਇਸ ਪਰਿਵਾਰ ਦੇ ਵਿੱਚ ਹੋਈਆਂ ਨੇ।
ਫਿਰ ਆਂਦੇ ਵੀ ਇਹ ਸੱਪ ਦੇ ਬੱਚੇ ਆ, ਇਹਦੇ ਬੱਚਿਆਂ ਨੂੰ ਮਾਰ ਦਿਓ।
ਵੀ ਜਿਸ ਖਾੜਕੂ ਨੂੰ ਵੀ ਉਹਨਾਂ ਨੇ ਖਤਮ ਕਰਨਾ ਹੁੰਦਾ ਸੀਗਾ ਤੇ ਉਹਨੂੰ ਭਗੌੜਾ ਕਰਾਰ ਦੇ ਦਿੰਦੇ ਸੀ ਜਾਂ ਉੱਤੇ ਇਹ ਕਹਿੰਦੇ ਸੀ ਉਹਦੇ ਸਾਥੀ ਛਡਾ ਕੇ ਲੈ ਗਿਆ। ਤੇ ਇਸ ਤਰ੍ਹਾਂ ਭਾਈ ਗੁਰਦੀਪ ਸਿੰਘ ਨੂੰ ਹੁਸ਼ਿਆਰਪੁਰ ਪੁਲਿਸ ਨੇ ਜਿਹੜਾ ਉਦੋਂ ਸ਼ਹੀਦ ਕਰ ਦਿੱਤਾ ਸੀ।
ਬਹੁਤ ਜ਼ਿਆਦਾ ਪੁਲਿਸ ਨੇ ਤੰਗ ਕੀਤਾ।
ਹੂੰ
ਘਰ 'ਚ ਗੱਡੀ, ਮੋਟਰਸਾਈਕਲ ਹੀ, ਟਰੈਕਟਰ ਹੀ ਸਾਰੇ ਲੈ ਗਏ। ਡੰਗਰ ਜਿਹੜੇ ਉਹ ਵੀ ਫਿਰ ਅਸੀਂ ਛੱਡ ਦਿੱਤੇ। ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ, ਘਰੋਂ ਨਿਕਲ ਜਾਣਾ ਬਹੁਤ ਮੁਸ਼ਕਲ ਦੇ ਵਿੱਚ, ਛੋਟੇ ਛੋਟੇ ਬੱਚੇ ਸਾਡੇ ਦੋ। ਤੇ ਪੁਲਿਸ ਇੰਨੀ ਜ਼ਿਆਦਾ ਸਾਨੂੰ ਤੰਗ ਕਰਦੀ, ਕਦੀ ਕਿਸੇ ਨੂੰ ਫੜ ਕੇ ਲੈ ਜਾਂਦੇ, ਕਦੀ ਕਿਸੇ ਨੂੰ ਲੈ ਜਾਂਦੇ। ਕੁੱਟਦੇ ਹੀ ਜਾ ਕੇ ਹਰਜੀਤ ਸਿੰਘ ਨੂੰ ਮਾਰ ਪਈ, ਬਲਤੇਜ ਸਿੰਘ ਨੂੰ ਵੀ ਪਈ।
ਹੂੰ
ਬਲਤੇਜ ਵੀ ਘਰੋਂ ਚਲੇ ਗਿਆ, ਫਿਰ ਗੁੜਗਾਉਂ ਜਾ ਕੇ ਪੁਲਿਸ ਵਾਲਿਆਂ ਨੇ ਉਹਨੂੰ ਸ਼ਹੀਦ ਕਰ ਦਿੱਤਾ। ਜੇ ਕਿਸੇ ਰਿਸ਼ਤੇਦਾਰ ਤੇ ਜਾਂਦੇ ਹਾਂ ਤਾਂ ਉਹਨਾਂ ਨੂੰ ਵੀ ਤੰਗ ਕਰਦੇ। ਮੇਰਾ ਭਰਾ ਸੀ ਸੁੱਚਾ ਸਿੰਘ, ਉਹ ਵਿਚਾਰਾ ਹੁਣ ਦੁਨੀਆ ਤੇ ਨਹੀਂ ਰਿਹਾ, ਉਹਨੂੰ ਵੀ ਮਾਲ ਮੰਡੀ ਲੈ ਜਾਂਦੇ ਹੁੰਦੇ ਸੀ। ਸੱਤ ਕਿੱਲੇ ਸਾਡੀ ਬਾਸਮਤੀ, ਉਹ ਵੀ ਸਾਡੀ ਇਹਨਾਂ ਨੇ ਬਸ ਖਰਾਬ ਕਰ ਦਿੱਤੀ, ਕੋਈ ਫਸਲ ਨਹੀਂ ਹੋਣ ਦਿੰਦੇ। ਤੇ ਗੁਰਦੀਪ ਸਿੰਘ ਦੀ ਤੇ ਸਾਨੂੰ ਲਾਸ਼ ਵੀ ਨਹੀਂ ਦਿੱਤੀ, ਨਾ ਬਲਤੇਜ ਸਿੰਘ ਦੀ ਮਿਲੀ ਹੈ। ਕੋਈ ਘਰ 'ਚ ਇਹਨਾਂ ਪੈਰਵਾਈ ਕਰਨ ਵਾਲਾ ਹੈ ਨਹੀਂ, ਅਸੀਂ ਤਾਂ ਆਪ ਉੱਥੇ ਲੁਕਦੀਆਂ ਫਿਰਦੀਆਂ ਹਾਂ। ਤੇ ਘਰ ਵੀ ਸਾਡਾ ਢੱਠਣ ਵਾਲਾ ਸੀ, ਉਹ ਪੈਲੀ ਵੇਚ ਕੇ ਆਪਾਂ ਘਰ ਬਣਾ ਬਣਾਇਆ ਛੋਟਾ ਜਿਹਾ ਕੁਛ। ਇਹ ਵੀਰ ਨੇ ਸਾਡੀ ਬਹੁਤ ਬਹੁਤ ਮਦਦ ਕੀਤੀ ਵੀਰ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਘਰਸ਼ ਦੀਆਂ ਗੱਲਾਂ ਕਰਦਿਆਂ ਇੱਕ ਦਹਾਕੇ ਤੋਂ ਵੱਧ ਸਮਾਂ ਬੀਤ ਗਿਆ ਜੀ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਸਤਿਕਾਰਯੋਗ ਬੀਬੀ ਸੁਰਿੰਦਰ ਕੌਰ ਜੀ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਗੁਰਦੀਪ ਸਿੰਘ ਉਰਫ ਮਾਨ ਸਿੰਘ ਮਾਨ, ਸਨ of Sardar Chamel Singh, ਪਿੰਡ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ। ਚੌਦਾਂ ਸੱਤ ਉੱਨੀ ਸੌ ਇਕਾਨਵੇਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੀ ਪੁਲਿਸ ਨੇ ਉਸ ਨੂੰ ਅਦਾਲਤ ਦੀ ਪੇਸ਼ੀ ਤੋਂ ਬਾਅਦ ਜਦੋਂ ਸ਼ਾਮ ਨੂੰ ਲਿਆ ਕੇ ਤੇ ਹਵਾਲਾਤ 'ਚ ਬੰਦ ਕੀਤਾ, ਗ੍ਰਿਫਤਾਰ ਉਹ ਪਹਿਲਾਂ ਕਰ ਲਏ ਗਏ ਸਨ ਤੇ ਰਾਤ ਨੂੰ ਸ਼ੋਅ ਕਰਤਾ ਵੀ ਉਹ ਕੰਧ ਪਾੜ ਕੇ ਹਵਾਲਾਤ ਦੀ ਤੇ ਭਗੌੜੇ ਹੋ ਗਿਆ। ਇਹ ਉਸ ਸਮੇਂ ਦੇ ਕੁਝ ਪੁਲਿਸ ਅਫਸਰਾਂ ਦਾ ਇਹ ਢੰਗ ਤਰੀਕਾ ਹੁੰਦਾ ਸੀ ਵੀ ਜਿਸ ਖਾੜਕੂ ਨੂੰ ਵੀ ਉਹਨਾਂ ਨੇ ਖਤਮ ਕਰਨਾ ਹੁੰਦਾ ਸੀਗਾ ਤੇ ਉਹਨੂੰ ਭਗੌੜਾ ਕਰਾਰ ਦੇ ਦਿੰਦੇ ਸੀ ਜਾਂ ਉੱਤੇ ਇਹ ਕਹਿੰਦੇ ਸੀ ਉਹਦੇ ਸਾਥੀ ਛਡਾ ਕੇ ਲੈ ਗਿਆ। ਤੇ ਇਸ ਤਰ੍ਹਾਂ ਭਾਈ ਗੁਰਦੀਪ ਸਿੰਘ ਨੂੰ ਹੁਸ਼ਿਆਰਪੁਰ ਪੁਲਿਸ ਨੇ ਜਿਹੜਾ ਉਦੋਂ ਸ਼ਹੀਦ ਕਰ ਦਿੱਤਾ ਸੀ। ਸਰਦਾਰ ਚਮੇਲ ਸਿੰਘ ਜੀ ਜਿਨ੍ਹਾਂ ਦੇ ਚਾਰ ਪੁੱਤਰ ਸੀਗੇ, ਤਿੰਨ ਤੇ ਪੁਲਿਸ ਨੇ ਸ਼ਹੀਦ ਕਰਤੇ, ਚੌਥਾ ਜਿਹੜਾ ਬਿਜਲੀ ਦਾ ਕਰੰਟ ਲੱਗਣ ਕਰਕੇ ਇਸ ਦੁਨੀਆ ਤੋਂ ਚਲਾ ਗਿਆ। ਇੱਕ ਸਿੰਘਣੀ ਵੀ ਗਈ, ਮਾਤਾ ਵੀ ਗਈ, ਹੋਰ ਇੱਕ ਬਜ਼ੁਰਗ ਪਿੰਡ ਘਰ ਚੋਂ ਸੱਤ ਅੱਠ ਮੌਤਾਂ ਇਸ ਪਰਿਵਾਰ ਦੇ ਵਿੱਚ ਹੋਈਆਂ ਨੇ ਤੇ ਚਾਰ ਪੁੱਤ ਸ਼ੀਆਂ ਵਰਗੇ ਜਵਾਨ ਤੇ ਇੱਕ ਦੂਜੇ ਨਾਲੋਂ ਵੱਧ ਸੋਹਣੇ, ਕਿਉਂਕਿ ਇਤਫਾਕ ਕਹਿ ਲਓ ਜਾਂ ਕੋਈ ਖੁਸ਼ਕਿਸਮਤੀ ਦੀ ਗੱਲ ਕਹਿ ਲਓ ਕਿ ਮੈਨੂੰ ਇਹਨਾਂ ਸਾਰੇ ਭਰਾਵਾਂ ਦੇ ਨਾਲ ਹੀ ਵਿਚਰਨ ਦਾ ਮੌਕਾ ਮਿਲਿਆ। ਤੇ ਜਿਹੜਾ ਬਲਜੀਤ ਸਿੰਘ ਸੀ ਉਹ ਐਮ ਪੀ ਅਤਿੰਦਰਪਾਲ ਸਿੰਘ ਦੇ ਨਾਲ ਉਦੋਂ ਜਦੋਂ ਉਹ ਐਮ ਪੀ ਬਣੇ ਨੇ ਉਦੋਂ ਉਹਨਾਂ ਨਾਲ ਵਿਚਰਦੇ ਰਹੇ ਨੇ। ਦਾਸ ਵੀ ਉੱਥੇ ਕੁਝ ਸਮਾਂ ਰਿਹਾ ਸੀਗਾ ਤੇ ਅਸੀਂ ਇਕੱਠੇ ਹੀ ਸੀ ਸਾਰੇ। ਤੇ ਚਲੋ ਅੱਜ ਗੱਲ ਕਰਦੇ ਹਾਂ ਬੀਬੀ ਸੁਰਿੰਦਰ ਕੌਰ ਜੀ ਦੇ ਨਾਲ ਵੀ ਇਸ ਪਰਿਵਾਰ ਦੇ ਉੱਤੇ ਇਹ ਕਹਿਰ ਕਿਵੇਂ ਸ਼ੁਰੂ ਹੋਇਆ ਤੇ ਕਿਵੇਂ ਅੱਜ ਇਹ ਪਰਿਵਾਰ ਜਿਹੜਾ ਵਾ ਇਹ ਆਪਣੀ ਜੀਵਨ ਬਸਰ ਕਰ ਰਿਹਾ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਦੱਸਿਓ ਵੀ ਇਹ ਕਦੋਂ ਤੁਹਾਡਾ ਵਿਆਹ ਕਦੋਂ ਹੁੰਦਾ?
ਸਾਡਾ ਚੁਰਾਸੀ ਸੰਨ 'ਚ ਹੋਇਆ ਵਾ ਅਮਨ ਦੇ ਗੁਰਦੀਪ ਸਿੰਘ ਨਾਲ, ਮਾਨ ਸਿੰਘ ਮਾਨ ਨਾਲ।
ਹਾਂਜੀ।
ਉਸ ਤੋਂ ਬਾਅਦ ਆ ਦੋ ਤਿੰਨ ਸਾਲ ਮਤਲਬ ਆਉਂਦੇ ਜਾਂਦੇ ਰਹੇ। ਪਹਿਲੋਂ ਪਤਾ ਨਹੀਂ ਲੱਗਾ, ਫਿਰ ਬਾਅਦ 'ਚ ਪਤਾ ਲੱਗਾ ਵੀ ਇਹ ਭਗੌੜੇ ਹੋ ਗਏ ਆ।
ਹੂੰ
ਪੰਜਾਸੀ ਸਾਲ 'ਚ ਮੇਰਾ ਬੇਟਾ ਹੋਇਆ ਫਿਰ।
ਅੱਛਾ।
ਉਸ ਤੋਂ ਬਾਅਦ ਆ ਫਿਰ ਇਹ ਕਵਲਜੀਤ ਸਿੰਘ ਕੰਬਾ ਹਰੂਵਾਲ ਉੱਨੀ ਸੌ ਛਿਆਸੀ ਵਿੱਚ ਉਹਨਾਂ ਨਾਲ ਇਹਨਾਂ ਦਾ ਮੇਲ ਜੋਲ ਹੋਇਆ।
ਕੰਬਾ
ਉਸ ਤੋਂ ਬਾਅਦ
ਆ ਕੁਝ ਚੀਜ਼ਾਂ ਵਾਕਿਆ ਹੀ ਸਾਧ ਸੰਗਤ ਜੀ ਜਿਹੜੀ ਯਾਦਾਸ਼ਤ 'ਚ ਨਹੀਂ ਰਹਿੰਦੀਆਂ।
ਹਾਂਜੀ।
ਹਰੂਵਾਲ ਤੋਂ ਇੱਕ ਬੜਾ ਉੱਚ ਕੋਟੀ ਦਾ ਖਾੜਕੂ ਹੋਇਆ ਵਾ ਸ਼ਹੀਦ ਭਾਈ ਕਮਲਜੀਤ ਸਿੰਘ ਕੰਬਾ ਉਰਫ ਜਨਰਲ ਸ਼ੇਰ ਸਿੰਘ ਸ਼ੇਰ, ਤੇ ਇਹ ਉਹਨਾਂ ਦੇ ਨਾਲ ਫਿਰ ਸੰਪਰਕ 'ਚ ਆ ਗਏ, ਕਿਉਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਭਾਈ ਕਮਲਜੀਤ ਸਿੰਘ ਕੰਬਾ ਜਿਹੜਾ ਵਾ ਬਹੁਤ ਸਾਰੇ ਨੌਜਵਾਨਾਂ ਦੇ ਵਾਂਗੂ ਉਹ ਵੀ ਪਾਕਿਸਤਾਨ ਚਲਾ ਗਿਆ ਸੀਗਾ ਤੇ ਜਦੋਂ ਉਹ ਵਾਪਸ ਆਇਆ ਤੇ ਉਦੋਂ ਫਿਰ ਛਿਆਸੀ ਦੇ ਵਿੱਚ ਭਾਈ ਗੁਰਦੀਪ ਸਿੰਘ ਜੀ ਦਾ ਸੰਪਰਕ ਉਹਨਾਂ ਨਾਲ ਹੋ ਗਿਆ ਤੇ ਬਸ ਫਿਰ ਕੋਈ ਖਾੜਕੂ ਸਰਗਰਮੀਆਂ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਜਿਹੜੀ ਆ ਹੋਣੀ ਸ਼ੁਰੂ ਹੋ ਗਈ ਤੇ ਹੌਲੀ ਹੌਲੀ ਪੁਲਿਸ ਦੀਆਂ ਨਜ਼ਰਾਂ 'ਚ ਵੀ ਆ ਗਏ।
ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਪੁਲਿਸ ਨੇ ਤੰਗ ਕੀਤਾ।
ਹੂੰ।
ਘਰ 'ਚ ਗੱਡੀ, ਮੋਟਰਸਾਈਕਲ ਹੀ, ਟਰੈਕਟਰ ਹੀ ਸਾਰੇ ਲੈ ਗਏ। ਡੰਗਰ ਜਿਹੜੇ ਉਹ ਵੀ ਫਿਰ ਅਸੀਂ ਛੱਡ ਦਿੱਤੇ। ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ, ਘਰੋਂ ਨਿਕਲ ਜਾਣਾ ਬਹੁਤ ਮੁਸ਼ਕਲ ਦੇ ਵਿੱਚ, ਛੋਟੇ ਛੋਟੇ ਬੱਚੇ ਸਾਡੇ ਦੋ।
ਹੂੰ।
ਉਸ ਤੋਂ ਬਾਅਦ ਆ ਫਿਰ ਜਿਹੜੀ ਮੋਟਰਾਂ ਸੀ ਉਹ ਵੀ ਲੈ ਗਏ ਸੀ ਤੇ ਪੁਲਿਸ ਇੰਨੀ ਜ਼ਿਆਦਾ ਸਾਨੂੰ ਤੰਗ ਕਰਦੀ, ਕਦੀ ਕਿਸੇ ਨੂੰ ਫੜ ਕੇ ਲੈ ਜਾਂਦੇ, ਕਦੀ ਕਿਸੇ ਨੂੰ ਲੈ ਜਾਂਦੇ ਸੀ। ਕੁੱਟਦੇ ਸੀ ਜਾ ਕੇ, ਹਰਜੀਤ ਸਿੰਘ ਨੂੰ ਮਾਰ ਪਈ, ਬਲਤੇਜ ਸਿੰਘ ਨੂੰ ਵੀ ਪਈ।
ਹੂੰ।
ਬਲਤੇਜ ਵੀ ਘਰੋਂ ਚਲੇ ਗਿਆ, ਫਿਰ ਗੁੜਗਾਉਂ ਜਾ ਕੇ ਪੁਲਿਸ ਵਾਲਿਆਂ ਨੇ ਉਹਨੂੰ ਸ਼ਹੀਦ ਕਰ ਦਿੱਤਾ। ਉਸ ਹਾਂ ਹਾਂ, ਨਹੀਂ ਨਹੀਂ, ਉੱਥੋਂ ਦੀ ਪੁਲਿਸ ਨੇ ਕੀਤਾ ਸੀ।
ਅੱਛਾ, ਉੱਥੇ ਉੱਥੋਂ ਵੀ ਇੱਥੋਂ ਦੀ ਪੁਲਿਸ ਗਈ? ਦਿੱਲੀ ਪੁਲਿਸ ਨੇ?
ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਬਹੁਤ ਜ਼ਿਆਦਾ ਹੀ ਪੁਲਿਸ।
ਇਹ ਦਿੱਲੀ ਪੁਲਿਸ ਦੇ ਵਿੱਚ ਨੌਕਰੀ ਜਿਹੜੀ ਉਹਦੀ ਘਰ ਦੀ ਕਰਦੀ ਸੀ?
ਉਹ ਉਹ ਨਹੀਂ, ਹਾਂਜੀ ਹਾਂਜੀ, ਏਅਰਪੋਰਟ 'ਤੇ ਕਰਦੀ ਸੀ।
ਅੱਛਾ,
ਹਾਂਜੀ, ਲਵ ਮੈਰਿਜ ਹੋਈ ਇਹਨਾਂ ਦੀ।
ਠੀਕ ਹੈ।
ਉਸ ਤੋਂ ਬਾਅਦ ਆ ਫਿਰ ਉਹਨੂੰ ਸ਼ਹੀਦ ਕਰਤਾ। ਫਿਰ ਮੇਰੇ ਦੂਜਾ ਜੇਠ ਹੀ ਲੱਗਦਾ ਹਰਜੀਤ ਸਿੰਘ, ਉਹਦੇ ਘਰ ਬਿਠਾਇਆ ਇਹਨੂੰ।
ਹੂੰ।
ਜਦੋਂ ਮਤਲਬ ਇਹਨਾਂ ਦਾ ਭੋਗ ਬਰਸੀ ਮਨਾਈ ਆ, ਉਦੋਂ ਵਿਚਾਰੀ ਆਈ ਫਿਰ ਆਪਣੀ ਮੰਮੀ ਨੂੰ ਲੈ ਕੇ। ਫਿਰ ਇਹਨਾਂ ਨੇ ਚਲੋ ਘਰ ਬਿਠਾਇਆ, ਉਹ ਵਿਆਹਿਆ ਨਹੀਂ।
ਹੂੰ। ਹੂੰ।
ਉਸ ਤੋਂ ਬਾਅਦ ਆ ਫਿਰ ਇਹਨਾਂ ਨੇ ਇੰਨਾ ਜ਼ਿਆਦਾ ਹੀ ਸਾਨੂੰ ਤੰਗ ਕੀਤਾ, ਚੌਦਾਂ ਚੌਦਾਂ ਗੱਡੀਆਂ ਲੈ ਆਉਣੀਆਂ, ਸੰਗਲ ਲੈ ਆਉਣੇ, ਏਡੇ ਏਡੇ ਵੱਡੇ ਸੰਗਲ ਲੈ ਆਉਣੇ, ਬਹੁਤ ਜ਼ਿਆਦਾ ਤੰਗ ਕੀਤਾ।
ਹੂੰ।
ਫਿਰ ਆਂਦੇ ਵੀ ਇਹ ਸੱਪ ਦੇ ਬੱਚੇ ਆ, ਇਹਦੇ ਬੱਚਿਆਂ ਨੂੰ ਮਾਰ ਦਿਓ, ਗੁਰਦੀਪ ਦੇ ਬੱਚਿਆਂ ਨੂੰ। ਉੱਤੇ ਵਾਹਿਗੁਰੂ ਦਾ ਚਲੋ ਸਾਡੀ ਵਧੀ ਹੀ, ਪਰਮਾਤਮਾ ਦਾ ਹੱਥ ਹੀ, ਅਸੀਂ ਬਚ ਗਏ।
ਹੂੰ। ਹੂੰ।
ਸਾਡੇ ਘਰ ਦੇ ਅੱਠ ਜੀਤ ਜੀ ਜਿਹੜੇ ਇਸ ਤਰ੍ਹਾਂ ਹੋਏ ਆ।
ਤਿੰਨ ਤੇ ਪੁਲਿਸ ਨੇ ਹੀ ਸ਼ਹੀਦ ਕਰਤੇ?
ਹਾਂਜੀ, ਤਿੰਨ ਪੁਲਿਸ ਨੇ ਕਰ ਦਿੱਤੇ, ਇੱਕ ਘਰ ਕਰੰਟ ਲੱਗ ਗਿਆ ਉਹਨੂੰ, ਪੱਠੇ ਕੁਤਰਨ ਹਰਜੀਤ ਸਿੰਘ ਨੂੰ।
ਹਰਜੀਤ ਸਿੰਘ ਨੂੰ? ਅੱਛਾ, ਬੜਾ ਵੱਡਾ ਕਹਿ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ। ਤੇ ਬਜ਼ੁਰਗ ਅਜੇ ਬੈਠਾ ਸਾਡਾ, ਉਹਦਾ ਚੂਲਾ ਟੁੱਟਾ ਵਾ, ਖਾਲਸਾ ਏਡ ਵਾਲਿਆਂ ਨੇ ਉਹਨਾਂ ਦਾ ਚੂਲਾ ਪਵਾਇਆ। ਉਹ ਪੰਜਤਾਲੀ ਸੌ ਰੁਪਈਆ ਉਹਨਾਂ ਨੂੰ ਪੈਨਸ਼ਨ ਦਿੰਦੇ ਆ ਸਾਡੇ ਸਹੁਰੇ ਸਾਹਿਬ ਨੂੰ।
ਓਕੇ।
ਤੇ ਸਾਨੂੰ, ਹਾਂਜੀ, ਸਾਨੂੰ ਸਰਕਾਰੀ ਜਿਹੜੀ ਗੌਰਮੈਂਟ ਵੱਲੋਂ ਪੰਦਰਾਂ ਸੌ ਉਹਨਾਂ ਨੂੰ ਮਿਲਦੀ ਆ, ਪੰਦਰਾਂ ਸੌ ਸਾਨੂੰ ਮਿਲਦੀ ਆ।
ਅੱਛਾ, ਖਾਲਸਾ ਏਡ ਵੱਲੋਂ।
ਕੋਈ ਸਾਧਨ ਨਹੀਂ ਕਮਾਈ ਦਾ, ਉਹਦੇ ਵਿੱਚ ਹੀ ਅਸੀਂ ਟਾਈਮ ਪਾਸ ਕਰਨ ਡਏ ਹਾਂ ਤੇ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਅਸੀਂ।
ਹੂੰ। ਪੈਲੀ ਬੰਨਾ ਕਿੰਨਾ ਕੁ ਜੀ?
ਪੈਲੀ ਸਾਡੀ ਜਿਹੜੀ ਹੈਗੀ ਉਹ ਵਿਕ ਗਈ ਆ, ਤਿੰਨ ਕਿੱਲੇ, ਤਿੰਨ ਕਿੱਲੇ ਹੀ ਵਿਕ ਗਈ ਆ।
ਅੱਛਾ, ਪੈਲੀ ਵੇਚੀ ਹੈ।
ਹਾਂਜੀ, ਪੈਲੀ ਨਹੀਂ ਸਾਡੀ ਹੈਗੀ। ਤੇ ਘਰ ਵੀ ਸਾਡਾ ਢੱਠਣ ਵਾਲਾ ਸੀ, ਉਹ ਪੈਲੀ ਵੇਚ ਕੇ ਆਪਾਂ ਘਰ ਬਣਾ ਬਣਾਇਆ ਛੋਟਾ ਜਿਹਾ ਪੋਰਸ਼ਨ ਖੜਾ ਕੀਤਾ ਵਾ।
ਅੱਛਾ, ਇਹ ਕਿਹੜਾ ਥਾਣੇਦਾਰ ਜ਼ਿਆਦਾ ਤੰਗ ਕਰਦਾ ਰਿਹਾ?
ਮਹਿੰਦਰ ਸਿੰਘ ਤੇ ਧਰਮ ਸਿੰਘ ਦੋਵੇਂ ਹੀ।
ਮਹਿੰਦਰ ਸਿੰਘ ਹਰੂਵਾਲ ਵਾਲਾ, ਉਹ ਕਾਫੀ ਦੇਰ ਇੱਥੇ ਰਿਹਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ ਉਹਨੇ ਸਾਨੂੰ ਜਲੀਲ ਕੀਤਾ ਸੀ।
ਮਹਿੰਦਰ ਸਿੰਘ ਹਰੂਵਾਲੀਏ ਨੇ ਬੜੀ ਵੱਡੀ ਚਵਲ ਸੀ ਉਹ ਵੀ।
ਹਾਂਜੀ, ਜੇ ਹਾਂਜੀ, ਜੇ ਕਿਤੇ ਰਿਸ਼ਤੇਦਾਰਾਂ।
ਇੱਕ ਇੱਕ ਇਹ ਸ਼ਹੀਦ ਭਾਈ ਕਮਲਜੀਤ ਸਿੰਘ ਕੰਬੇ ਦੇ ਪਿੰਡ ਦਾ ਹੀ।
ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ।
ਤੇ ਜੇ ਕਿਸੇ ਰਿਸ਼ਤੇਦਾਰ ਤੇ ਜਾਂਦੇ ਹਾਂ ਤਾਂ ਉਹਨਾਂ ਨੂੰ ਵੀ ਤੰਗ ਕਰਦੇ। ਮੇਰਾ ਭਰਾ ਸੀ ਸੁੱਚਾ ਸਿੰਘ, ਉਹ ਵਿਚਾਰਾ ਹੁਣ ਦੁਨੀਆ 'ਤੇ ਨਹੀਂ ਰਿਹਾ, ਉਹਨੂੰ ਵੀ ਮਾਲ ਮੰਡੀ ਲੈ ਜਾਂਦੇ ਹੁੰਦੇ ਸੀ। ਤੇ ਮੈਂ ਰਿਸ਼ਤੇਦਾਰਾਂ 'ਤੇ ਵੀ ਨਹੀਂ ਜਾਂਦੀ ਵੀ ਮੈਂ ਇਹਨੂੰ ਤਾਂ ਤੰਗ ਕਰਨਾ ਕਰਨਾ ਤੇ ਰਿਸ਼ਤੇਦਾਰਾਂ ਨੂੰ ਕਿਉਂ ਤੰਗ ਤੰਗੀ ਮਿਲੇ, ਪਰ ਉਹਨਾਂ ਨੂੰ ਵੀ ਜਾ ਕੇ ਕਰਦੇ, ਉਹ ਵੀ ਘਰੋਂ ਨਿਕਲੇ ਰਹਿੰਦੇ ਸੀ।
ਹੂੰ। ਹੂੰ।
ਸੱਤ ਕਿੱਲੇ ਸਾਡੀ ਬਾਸਮਤੀ, ਉਹ ਵੀ ਸਾਡੀ ਇਹਨਾਂ ਨੇ ਬਸ ਖਰਾਬ ਕਰ ਦਿੱਤੀ, ਕੋਈ ਫਸਲ ਨਹੀਂ ਹੋਣ ਦਿੰਦੇ।
ਮਤਲਬ ਫਿਰ ਘਰ ਦੇ ਵਿੱਚੋਂ। ਅੱਛਾ, ਇਹ ਭਗੌੜਾ ਬਲਜੀਤ ਕੱਲਾ ਭਗੌੜਾ ਤੇ ਇਹਨਾਂ ਚੋਂ ਭਾਈ ਗੁਰਦੀਪ ਸਿੰਘ ਸੀ,
ਪਲਤੇਜ ਸਿੰਘ ਵੀ ਭਗੌੜਾ ਹੋ ਗਿਆ ਸੀ ਨਾ ਬਾਅਦ ਚ, ਜਦੋਂ ਪੁਲਿਸ ਤੰਗ ਕਰਦੀ ਉਹ ਵੀ ਭਗੌੜਾ ਹੋ ਗਿਆ।
ਉਹ ਵੀ ਭਗੌੜਾ ਹੋ ਗਿਆ।
ਤੇ ਬਲਜੀਤ ਸਿੰਘ ਜਿਹੜਾ ਸੀ ਉੱਨੀ ਸੌ ਇਕਾਨਵੇਂ ਦੀ ਹੈ ਨਾ, ਉੱਨੀ ਸੌ ਇਕਾਨਵੇਂ ਵਿੱਚ ਉਹ ਮਤਲਬ ਜਦੋਂ ਪਤਾ ਲੱਗ ਗਿਆ ਵੀ ਉਹ ਫੜੇ ਗਏ ਤਾਂ ਉਹਨਾਂ ਦਾ ਪਤਾ ਲੈਣ ਗਏ ਉਹ ਤੇ ਇੱਕ ਗੁਰਨਾਮ ਕੋਟਲੇ ਦਾ, ਉਹਨਾਂ ਦੀ ਉੱਗ ਸੁੱਗ ਨਹੀਂ ਨਿਕਲੀ ਵੀ ਕਿੱਥੇ ਉਹਨਾਂ ਨੂੰ ਮਾਰ ਦਿੱਤਾ ਕਿੱਥੇ ਨਹੀਂ।
ਹਾਂਜੀ। ਅੱਛਾ ਅੱਛਾ, ਇਹ ਭਾਈ ਗੁਰਦੀਪ ਸਿੰਘ ਦਾ ਪਤਾ ਹੀ ਲੈਣ ਗਏ ਆ, ਉਹਨਾਂ ਦੇ ਪਿੱਛੇ ਗਏ ਆ ਤੇ ਉਹ ਨਾਲ ਦੀ ਨਾਲ ਉਹਨਾਂ ਨੂੰ ਵੀ ਕਿਤੇ ਲਾਪਤਾ ਕਰਤਾ।
ਹਾਂਜੀ, ਹਾਂ ਹਾਂਜੀ, ਪਿੱਛੇ ਗਏ। ਹਾਂਜੀ, ਉਹਨਾਂ ਦਾ ਬਿਲਕੁਲ ਸਾਨੂੰ ਪਤਾ ਨਹੀਂ ਲੱਗਾ ਵੀ ਕਿੱਥੇ ਆ। ਤੇ ਗੁਰਦੀਪ ਸਿੰਘ ਦੀ ਤੇ ਸਾਨੂੰ ਲਾਸ਼ ਵੀ ਨਹੀਂ ਦਿੱਤੀ, ਨਾ ਬਲਤੇਜ ਸਿੰਘ ਦੀ ਮਿਲੀ ਆ। ਕੋਈ ਘਰ 'ਚ ਇੰਨਾ ਪੈਰਵਾਈ ਕਰਨ ਵਾਲਾ ਹੈ ਨਹੀਂ, ਅਸੀਂ ਤਾਂ ਆਪ ਉੱਥੇ ਲੁਕਦੀਆਂ ਫਿਰਦੀਆਂ ਹਾਂ। ਤੇ ਬਹੁਤ ਜ਼ਿਆਦਾ ਹੀ ਸਾਡੇ 'ਤੇ ਔਖਾ ਟਾਈਮ ਆ।
ਹੂੰ ਸਾਧ ਸੰਗਤ ਜੀ, ਲਗਭਗ ਜੇ ਮੈਨੂੰ ਯਾਦ ਆ ਵੀ ਤਕਰੀਬਨ ਪੰਦਰਾਂ ਸੋਲਾਂ ਦੇ ਵਿੱਚ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਮੈਂ ਇਸ ਘਰ 'ਚ ਗਿਆ ਸਾਂ, ਇਹਨਾਂ ਦੀ ਇੰਟਰਵਿਊ ਕੀਤੀ ਸੀਗੀ ਪੰਜਾਬ ਟੀ ਵੀ 'ਤੇ, ਕੈਨੇਡਾ ਦਾ ਟੀ ਵੀ ਚੈਨਲ ਸੀਗਾ ਅਤੀਤ ਦੇ ਪਰਛਾਵੇਂ ਟਾਈਟਲ ਹੇਠ। ਉਦੋਂ ਘਰ ਜਾ ਕੇ ਆਪਾਂ ਗੱਲਬਾਤ ਕੀਤੀ ਸੀ। ਚਲੋ ਉਹ ਚੈਨਲ ਦੇ ਉੱਤੇ ਹੁਣ ਉਹ ਚੀਜ਼ਾਂ ਨਹੀਂ ਰਹੀਆਂ, ਚੈਨਲ ਹੀ ਨਹੀਂ ਰਿਹਾ। ਅਤੇ ਉਦੋਂ ਚਲੋ ਆਪਾਂ ਇੱਕ ਦੋ ਵਾਰੀ, ਇੱਕ ਅੱਧੀ ਵਾਰੀ ਕਿਤੇ ਇਹਨਾਂ ਨੂੰ ਕਿਤੇ ਸੇਵਾ ਦਿੱਤੀ ਆ ਅਤੇ ਮੁੜ ਕੇ ਪਰਿਵਾਰ ਨਾਲ ਕੋਈ ਸੁਰ ਸੰਪਰਕ ਨਹੀਂ ਰਿਹਾ। ਅੱਜ ਬੜੇ ਚਿਰ ਬਾਅਦ ਕੋਈ ਪੁਰਾਣਾ ਸਿੰਘ ਸਾਡਾ, ਉਹਨੇ ਫੋਨ ਕੀਤਾ, ਪਰਿਵਾਰ ਦੇ ਹਾਲਾਤ ਦੱਸੇ, ਇਹਨਾਂ ਕੋਲ ਸਾਡਾ ਨੰਬਰ ਸੀ, ਇਹਨਾਂ ਸਾਨੂੰ ਕਾਲ ਕੀਤੀ ਆ। ਅਤੇ ਚਲੋ ਅੱਜ ਇਹਨਾਂ ਦੀ ਗੱਲ ਜਿਹੜੀ ਆ ਵੀ ਉਹ ਸਮਾਂ ਬੜਾ ਭਿਆਨਕ ਸੀਗਾ, ਪਰ ਸੱਚਮੁੱਚ ਇੱਕ ਬਾਪ ਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰੇ ਹੀ ਪੁੱਤ ਔਰ ਚਾਰੇ ਹੀ ਛੇ ਛੇ ਫੁੱਟ ਜਵਾਨ ਅਤੇ ਇੱਕ ਦੂਜੇ ਨਾਲੋਂ ਸੋਹਣੇ ਇਸ ਦੁਨੀਆ ਤੋਂ ਖਤਮ ਕਰ ਦਿੱਤੇ ਜਾਣ ਅਤੇ ਫਿਰ ਉਹ ਵੀ ਕੋਈ ਜੀਣਾ ਕੋਈ ਜੀਣਾ ਨਹੀਂ ਹੁੰਦਾ। ਪਰਿਵਾਰ, ਮੈਂ ਨਾ ਹਿੰਮਤ ਹੈ ਇਹਨਾਂ ਦੀ ਕਿ ਫਿਰ ਵੀ ਇਹਨਾਂ ਨੇ ਬੜੀ ਹਿੰਮਤ ਨਾਲ ਆਪਣੇ ਬੱਚੇ ਪਾਲੇ, ਪੜ੍ਹਾਏ, ਵਿਆਹੇ ਨੇ ਅਤੇ ਮੁਸ਼ਕਲ ਅੱਜ ਇਹਨਾਂ ਨੇ ਆਪਣੀ ਦੱਸੀ ਸੀ, ਚਲੋ ਸਾਡੇ ਕੋਲ ਆਏ ਨੇ ਅਤੇ ਬਹੁਤ ਬਹੁਤ ਧੰਨਵਾਦ। ਭਾਈ ਗੁਰਦੀਪ ਸਿੰਘ ਜੀ ਦੇ ਜੀਵਨ ਬਾਰੇ ਥੋੜ੍ਹਾ ਜਿਹਾ ਮੈਂ ਦੱਸ ਦਿਆਂ ਕਿ ਕਮਲਜੀਤ ਸਿੰਘ ਕੰਬਾ ਦੇ ਨਾਲ ਵੱਡੀਆਂ ਸਰਗਰਮੀਆਂ ਦੇ ਵਿੱਚ ਉਹ ਸ਼ਾਮਲ ਰਹੇ ਨੇ। ਮਾਨ ਸਿੰਘ ਮਾਨ ਨਾਂ ਉਹਨਾਂ ਦਾ ਖਾੜਕੂ ਸਫਾਂ ਦੇ ਵਿੱਚ ਬੜਾ ਚਰਚਿਤ ਹੋਇਆ ਸੀਗਾ ਅਤੇ ਖੁੱਡਾ ਬੱਸ ਕਾਂਡ ਦੇ ਵਿੱਚ ਵੀ ਨਾਂ ਜਿਹੜਾ ਉਹਨਾਂ ਦਾ ਜ਼ਿਕਰ ਆਉਂਦਾ ਰਿਹਾ। ਇਸੇ ਕਰਕੇ ਹੁਸ਼ਿਆਰਪੁਰ ਪੁਲਿਸ ਨੇ ਇਹਨਾਂ ਨੂੰ ਜਦੋਂ ਦਿੱਲੀ ਤੋਂ ਫੜ ਕੇ ਲਿਆਂਦਾ ਅਤੇ ਇੱਥੇ ਫਿਰ ਉਹ ਰਿਮਾਂਡ 'ਤੇ ਲੈ ਕੇ ਗਏ ਨੇ, ਕੋਰਟ 'ਚ ਪੇਸ਼ ਕੀਤਾ ਅਤੇ ਉੱਥੇ ਤਸ਼ੱਦਦ ਹੀ ਇੰਨਾ ਜ਼ਿਆਦਾ ਕੀਤਾ ਉਹਨਾਂ 'ਤੇ ਕਿ ਉਹ ਸ਼ਾਇਦ ਤਸ਼ੱਦਦ ਨਾ ਸਹਾਰਦੇ ਹੋਏ ਹੀ ਸ਼ਹੀਦ ਹੋ ਗਏ। ਅਤੇ ਮੁੜ ਕੇ ਉਹਨਾਂ ਨੂੰ ਕੰਧ ਪਾੜ ਕੇ ਜਿਵੇਂ ਡਰਾਮਾ ਜਿਹਾ ਕਰ ਦਿੱਤਾ ਪੁਲਿਸ ਨੇ ਵੀ ਉਹ ਹੁਣ ਜਿਹੜੇ ਆ ਉਹ ਭੱਜ ਗਏ ਆ ਜੀ ਪੁਲਿਸ ਹਿਰਾਸਤ 'ਚੋਂ, ਅਤੇ ਨਾ ਕੋਈ ਲਾਸ਼, ਨਾ ਕੋਈ ਕੋਈ ਕੁਛ ਵੀ ਨਹੀਂ, ਤਸਵੀਰ ਤੱਕ ਨਹੀਂ ਮਿਲੀ ਅਖੀਰ ਤੱਕ ਉੱਤੇ। ਇਹ ਇੱਕ ਆਮ ਗੱਲ ਸੀਗੀ ਉਸ ਸਮੇਂ ਦੇ, ਉਸ ਦੌਰ ਦੇ ਵਿੱਚ, ਉਣਾਨਵੇਂ, ਨੱਬੇ, ਇਕਾਨਵੇਂ ਦੇ ਵਿੱਚ ਇਹ ਕੁਝ ਆਮ ਚੱਲਦਾ ਸੀਗਾ।
ਤੇ ਹੁਣ ਆਮਦਨ ਦਾ ਸਾਧਨ ਕੀ ਜੀ?
ਆਮਦਨ ਦਾ ਸਾਧਨ ਦੱਸ ਦਿੱਤਾ ਤੁਹਾਨੂੰ ਵੀ ਪੈਨਸ਼ਨ ਮਿਲਦੀ ਹੈ ਬਾਪੂ ਜੀ ਦੀ ਪੰਦਰਾਂ ਪੰਤਾਲੀ ਸੌ ਤੇ ਪੰਦਰਾਂ ਸੌ ਸਰਕਾਰ ਵੱਲੋਂ ਮੈਨੂੰ ਤੇ ਪੰਦਰਾਂ ਸੌ ਹੀ ਉਹਨਾਂ ਨੂੰ ਮਿਲਦੀ ਹੈ, ਬਸ ਇੰਨਾ ਟਾਈਮ ਪਾਸ ਹੁੰਦਾ।
ਅੱਛਾ, ਪੰਤਾਲੀ ਸੌ ਖਾਲਸਾ ਏਡ ਵੱਲੋਂ, ਅੱਛਾ।
ਹਾਂਜੀ।
ਬੱਚਾ ਵਿਦੇਸ਼ ਭੇਜਿਆ, ਕੋਈ ਪਤਾ ਫਸਾ ਉਹਦਾ?
ਨਹੀਂ, ਉਹ ਤੇ ਨਸ਼ੇ 'ਚ ਪਿਆ ਜੇ ਉੱਥੇ, ਕੁਛ ਨਹੀਂ, ਨਾ ਫੋਨ ਕਰਦਾ ਨਾ ਉਹ। ਜੇ ਉਹ ਕਰਦਾ ਹੁੰਦਾ ਫਿਰ ਸਾਨੂੰ ਇੱਥੋਂ ਤੱਕ ਆਉਣਾ ਨਹੀਂ ਪੈਣਾ, ਫਿਰ ਤਾਂ ਅਸੀਂ ਆਪ ਮਦਦ ਕਰਦੇ।
ਬੇਟੀ ਚੰਗੇ ਘਰ ਵਿਆਹੀ ਆ?
ਹਾਂਜੀ, ਉਹ ਠੀਕ, ਮਹਾਰਾਜ ਦੀ ਕਿਰਪਾ।
ਉਹ ਆਪਣੇ ਘਰ ਠੀਕ ਆ?
ਹਾਂਜੀ ਹਾਂਜੀ।
ਚਲੋ ਸ਼ੁਕਰ ਆ। ਤੇ ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਇਹਦਾ ਪਲਤੇਜ ਦਾ ਬੇਟਾ
ਪਲਤੇ ਦਾ ਹਾਂਜੀ ਹਾਂਜੀ, ਉਹ
ਜਗਰੂਪ, ਜਗਰੂਪ ਦਾ ਨਾਂ ਸੁਣਦੇ ਰਹੇ ਹਾਂ ਵੀ ਉਹ ਥੋੜ੍ਹਾ ਜਿਹਾ ਗੈਂਗਸਟਰ ਕਲਚਰ ਦੇ ਵਿੱਚ ਜਾ ਵੜਿਆ ਸੀਗਾ, ਆਹ ਕਾਫੀ ਚਰਚਿਤ ਨਾਂ ਸੀਗਾ, ਤੇ ਉਹ ਵੀ ਵਿਦੇਸ਼ 'ਚ ਹੀ ਆ ਕਿਤੇ?
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ, ਥੋੜ੍ਹਾ ਵੀ ਨਹੀਂ। ਹਾਂਜੀ ਹਾਂਜੀ, ਅਮੈਰਿਕਾ ਗਿਆ, ਉਹਦਾ ਫੋਨ ਨਹੀਂ ਸਾਨੂੰ ਆਉਂਦਾ, ਪਤਾ ਨਹੀਂ ਉਹ ਡਰਦਾ ਜਾਂ ਕੀ ਬਣਿਆ ਕੀ ਨਹੀਂ ਉਹਦੇ ਨਾਲ, ਉਹਦੇ ਨਾਲ ਸੰਪਰਕ ਨਹੀਂ ਸਾਡਾ ਕੋਈ ਹੋਇਆ। ਪਹਿਲੋਂ ਕਰਦਾ ਸੀ, ਹੁਣ ਨਹੀਂ ਕਰਦਾ।
ਅੱਛਾ, ਉਹ ਉਹਦੇ ਬਾਹਰ ਜਾਣ ਤੋਂ ਬਾਅਦ ਹੀ ਉਹਦੀ ਮਾਤਾ ਚੜ੍ਹਾਈ ਕੀਤੀ ਆ?
ਨਹੀਂ, ਉਹਦੇ ਹੁੰਦਿਆਂ ਜਦੋਂ ਜੇਲ੍ਹ ਚੋਂ ਲਿਆਂਦਾ ਫਿਰ ਉਹਨੂੰ।
ਅੱਛਾ, ਉਦੋਂ, ਅੱਛਾ ਉਦੋਂ ਇੱਥੇ ਹੀ ਸੀਗਾ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਉਹਦਾ ਭਰਾ ਲਵਪ੍ਰੀਤ ਆ, ਉਹਨੂੰ ਸਾਲ ਹੋ ਗਿਆ ਉਹਦੀ ਵਿਚਾਰੇ ਦੀ ਡੈਥ।
ਅੱਛਾ, ਉਹਦੀ ਵੀ ਡੈਥ ਹੋ ਗਈ ਆ।
ਹਾਂਜੀ,
ਬਹੁਤ ਜ਼ਿਆਦਾ ਨੁਕਸਾਨ ਤੁਹਾਡੇ ਪਰਿਵਾਰ ਸਾਰੇ ਦਾ।
ਬੜਾ ਹੋ ਗਿਆ। ਮੈਂ ਆਪ ਵੀ ਠੀਕ ਨਹੀਂ ਰਹਿੰਦੀ ਆ, ਪਤਾ ਨਹੀਂ ਮੈਂ ਕਿੰਨਾ ਕੁ ਤੋਂ ਆ ਗਈ ਇੱਥੇ, ਸਾਰਾ ਸਰੀਰ ਤਾਂਹੀਓ ਮੇਰਾ ਦਿਮਾਗ ਨਹੀਂ ਕੰਮ ਕਰਦਾ।
ਹੂੰ। ਚਲੋ ਸਤਿਗੁਰੂ ਕਿਰਪਾ ਕਰਨਗੇ ਜੀ। ਅੱਜ ਤੁਸੀਂ ਸਾਡੇ ਕੋਲ ਆਏ ਹੋ, ਭਾਈ ਗੁਰਦੀਪ ਸਿੰਘ ਉਰਫ ਮਾਨ ਸਿੰਘ ਮਾਨ। ਇਹ ਕਿਤੇ ਨਾ ਕਿਤੇ ਜੇ ਖਾੜਕੂ ਜਥੇਬੰਦੀ ਦੀ ਗੱਲ ਕਰਾਂ ਤੇ ਖਾਲਿਸਤਾਨ ਆਰਮਡ ਫੋਰਸ ਇੱਕ ਨਾਂ ਦੀ ਜਥੇਬੰਦੀ ਸੀ, ਜਿਹਦੇ ਪਹਿਲੇ ਮੁਖੀ ਸਨ ਬਾਬਾ ਰਣਜੀਤ ਸਿੰਘ ਜੀ ਦਿਆਲਗੜ੍ਹ, ਤੇ ਉਸ ਤੋਂ ਬਾਅਦ ਕਮਲਜੀਤ ਸਿੰਘ ਕੰਬਾ, ਤੇ ਕੰਬੇ ਨੇ ਫਿਰ ਸਾਰੇ ਜਣੇ ਭਾਈ ਮਨਜੀਤ ਸਿੰਘ ਖਜਾਲਾ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਰਲ ਕੇ ਫਿਰ ਕੇ ਐਲ ਐਫ ਬਣਾਈ ਸੀ। ਤੇ K L F Khalistan Liberation Force ਜਿਹੜਾ ਵਾ ਇਹ ਉਹਦਾ ਇੱਕ ਵੱਡਾ ਨਾਂ ਸੀਗਾ ਭਾਈ ਗੁਰਦੀਪ ਸਿੰਘ ਦਾ। ਤੇ ਇਸ ਤੋਂ ਬਾਅਦ ਹੋਰ ਵੀ ਕਈ ਵੱਡੀਆਂ ਸਰਗਰਮੀਆਂ ਦੇ ਵਿੱਚ ਇਹ ਰਹੇ ਨੇ, ਵੀ ਖਾੜਕੂ ਸਫਾਂ 'ਚ ਇੱਕ ਵੱਡਾ ਨਾਂ ਸੀਗੇ ਭਾਈ ਗੁਰਦੀਪ ਸਿੰਘ ਦੇ। ਬਾਕੀ ਭਰਾ ਜਿਹੜੇ ਆ ਉਹ ਬਸ ਇਸੇ ਰੋਸ ਦੇ ਵਿੱਚ ਹੀ ਖਤਮ ਕਰ ਦਿੱਤੇ ਪੁਲਿਸ ਨੇ ਉਹਨਾਂ ਦਾ, ਕਿਉਂਕਿ ਬਲਤੇਜ ਸਿੰਘ ਥੋੜ੍ਹੇ ਭਗੌੜੇ ਸੀਗੇ, ਉਹਨਾਂ ਦਾ ਵੀ ਉੱਥੇ ਇਨਕਾਊਂਟਰ ਉਹਨਾਂ ਦੇ ਘਰ ਦੇ ਵਿੱਚ ਹੀ ਕਰਕੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਤੇ ਬਹੁਤ ਜ਼ਿਆਦਾ ਇਸ ਪਰਿਵਾਰ ਦੇ ਉੱਤੇ ਕਹਿਰ ਟੁੱਟਾ। ਤੇ ਸਾਧ ਸੰਗਤ ਜੀ, ਬੀਬੀ ਸੁਰਿੰਦਰ ਕੌਰ ਜੀ ਦਾ ਨੰਬਰ ਜੇ ਸਤਾਨਵੇਂ ਸੱਤ ਸੌ ਨੱਬੇ ਸੋਲਾਂ ਨੌ ਸਤਾਨਵੇਂ, nine double seven nine zero one six double nine seven, ਇਹ ਇਹਨਾਂ ਦਾ ਫੋਨ ਨੰਬਰ ਆ। ਤੇ ਕੋਈ ਪੁਰਾਣਾ ਸੰਗੀ ਸਾਥੀ ਕਿਤੇ ਦੁਨੀਆ ਦੇ ਕਿਸੇ ਕੋਨੇ 'ਚ ਵੱਸਦਾ ਤੇ ਭਾਈ ਗੁਰਦੀਪ ਸਿੰਘ ਦਾ, ਤੇ ਜ਼ਰੂਰ ਇਸ ਪਰਿਵਾਰ ਨਾਲ ਸੰਪਰਕ ਕਰਿਓ। ਤੇ ਅੱਜ ਅਸੀਂ ਤੁਹਾਨੂੰ ਸਾਡੇ ਵੀਰ ਨੇ, ਸਰਦਾਰ ਜਰਨੈਲ ਸਿੰਘ ਜੀ ਕੈਨੇਡਾ ਤੋਂ, ਤੇ ਉਹਨਾਂ ਨੇ ਕੋਈ ਸਾਨੂੰ ਸੇਵਾ ਪਿਛਲੇ ਦਿਨੀ ਭੇਜੀ ਸੀ, ਤੇ ਉਹਦੇ ਵਿੱਚੋਂ ਅੱਜ ਅਸੀਂ ਇਹ ਤੁਹਾਨੂੰ ਪੰਦਰਾਂ ਹਜ਼ਾਰ ਰੁਪਈਏ ਦੀ ਸੇਵਾ ਛੋਟੀ ਜੀ ਤੁਹਾਡੇ ਦਵਾਈ ਦਾਰੂ ਲਈ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ। ਤੇ ਸਤਿਗੁਰੂ ਕਿਰਪਾ ਕਰਨ। ਤੁਸੀਂ ਬਾਕੀ ਤੁਹਾਡਾ ਨੰਬਰ ਜਿਹੜਾ ਵਾ ਉਹ ਸੰਗਤ ਨਾਲ ਸਾਂਝਾ ਕਰ ਦਿੱਤਾ। ਹੋਰ ਕੋਈ ਗੱਲ ਜਿਹੜੀ ਤੁਸੀਂ ਕੋ ਕਰਨੀ ਚਾਹੋ, ਜਿਹੜੀ ਮਤਲਬ ਤੁਹਾਡਾ ਮਨ ਹੋਏ ਵੀ ਸਾਡੀ ਇਹ ਗੱਲ ਸੰਗਤ ਤੱਕ ਪਹੁੰਚਣੀ ਚਾਹੀਦੀ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਡੀ ਜ਼ਰੂਰ ਤੁਸੀਂ ਮਦਦ ਕਰਨੀ, ਸਾਡਾ ਕੋਈ ਗੁਜ਼ਾਰਾ ਨਹੀਂ, ਬਹੁਤ ਮੁਸ਼ਕਲ ਵਿੱਚ ਅਸੀਂ। ਇੱਕ ਬਾਪੂ ਜੀ ਬੈਠੇ ਵਿਚਾਰੇ, ਉਹਨਾਂ ਦੀ ਵੀ ਸੇਵਾ ਕਰਨੀ। ਉਹ ਵੀ ਖਾਲਸਾ ਏਡ ਵਾਲਿਆਂ ਨੇ ਉਹਨਾਂ ਦਾ ਚੂਲਾ ਪਵਾਇਆ ਸੀ ਪੈਂਤੀ ਹਜ਼ਾਰ ਦਾ,
ਠੀਕ ਹੈ ਜੀ।
ਤੇ ਪੰਜਤਾਲੀ ਸੌ ਉਹਨਾਂ ਦੀ ਪੈਨਸ਼ਨ ਲੱਗੀ ਹੈ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਤੋਂ ਬਾਅਦ ਤੁਹਾਡਾ ਮੇਰਾ ਨੰਬਰ ਤੁਹਾਡੇ ਕੋਲ ਆ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਪ੍ਰੋਬਲਮ ਆਏ ਤੇ ਅਸੀਂ ਹਾਜ਼ਰ ਹਾਂ, ਤੁਸੀਂ ਜ਼ਰੂਰ ਸਾਨੂੰ ਕਾਲ ਕਰਿਓ।
ਹਾਂਜੀ ਹਾਂਜੀ।
ਬਾਕੀ ਅਸੀਂ ਗਾਂਹ ਸੰਗਤ ਨੂੰ ਬੇਨਤੀ ਕਰ ਦੇਣੀ ਆ, ਚਿੰਤਾ ਬਿਲਕੁਲ ਨਹੀਂ ਕਰਨੀ, ਕਿਉਂਕਿ ਜਿਹੜਾ ਮੁਸੀਬਤ ਪਾਉਂਦਾ ਫਿਰ ਕੱਟਣ ਦਾ ਹੌਸਲਾ ਵੀ ਬਖਸ਼ਦਾ। ਪਰ ਇਹਦੇ ਕੋਈ ਸ਼ੱਕ ਨਹੀਂ ਕਿ ਤੁਹਾਡੇ ਪੂਰੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਖਾੜਕੂ ਸੰਘਰਸ਼ ਦੇ ਵਿੱਚ, ਤੇ ਵੱਡਾ ਨੁਕਸਾਨ ਵੀ ਹੋਇਆ ਤੁਹਾਡਾ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਤੇ ਸਤਿਗੁਰੂ ਕਿਰਪਾ ਕਰਨਗੇ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਸ਼ਹੀਦ ਪਰਿਵਾਰਾਂ ਦੀ ਮੁਸ਼ਕਲ ਜਿਹੜੀ ਆ ਸੰਗਤ ਤੱਕ ਪਹੁੰਚਾਉਂਦੇ ਰਹੇ ਹਾਂ, ਤੇ ਸੰਗਤ ਜਿਹੜੀ ਆ ਵੱਡੀ ਪੱਧਰ ਦੇ ਉੱਤੇ ਪਰਿਵਾਰਾਂ ਦੀ ਸੇਵਾ ਲਈ ਅੱਗੇ ਆਉਂਦੀ ਰਹੀ ਆ, ਤੇ ਉਮੀਦ ਕਰਦੇ ਹਾਂ ਤੁਹਾਡੀ ਵੀ ਜਿਹੜੀ ਆ ਉਹ ਜ਼ਰੂਰ ਮਦਦ ਹੋਏਗੀ। ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ। ਇਹ ਵੀਰ ਨੇ ਸਾਡੀ ਬਹੁਤ ਬਹੁਤ ਮਦਦ ਕੀਤੀ ਵੀਰ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਨਹੀਂ, ਮੈਂ ਤੇ ਕਹਿ ਲਓ ਵੀ ਹੋਕਾ ਦੇਣ ਵਾਲਾ ਵਾਂ ਤੇ
ਪਰ ਪਰਮਾਤਮਾ ਇਨਸਾਨ ਦੇ ਵਿੱਚ ਵਸਦਾ ਤੇ ਫੇਰ ਹੁੰਦਾ, ਉਸ ਤਰ੍ਹਾਂ ਦੀ ਕੋਈ ਹੁੰਦੀ।
ਕੋਈ ਗੱਲ ਨਹੀਂ ਸਤਿਗੁਰੂ, ਕਿਉਂਕਿ
ਉਹ ਪਰਮਾਤਮਾ ਹੀ ਵੇਖੋ ਕਿੰਨੇ ਚਿਰ ਦਾ ਸਾਡਾ ਹੀ ਚੱਲਣ ਡਿਆ, ਉਹ ਮਹਾਰਾਜ ਨੇ ਜਦੋਂ ਹੁਕਮ ਕੀਤਾ ਉਦੋਂ ਹੀ ਤੁਹਾਡੇ ਕੋਲ ਆਏ।
ਹਾਂਜੀ ਹਾਂਜੀ ਕੋਈ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਨਾਲੇ ਸਾਡੇ ਸਾਥੀ ਰਹੇ ਨੇ, ਅਸੀਂ ਉਹਨਾਂ ਦੇ ਨਾਲ ਰਹੇ ਹਾਂ, ਕੋਈ ਇਹ ਥੋੜ੍ਹੇ ਹੈ ਹੀ ਨਹੀਂ ਜਿਹੜੇ ਚਲੋ ਜਿਨ੍ਹਾਂ ਦੇ ਨਾਲ ਨਹੀਂ ਵੀ ਵਿਚਰੇ, ਅਸੀਂ ਉਹਨਾਂ ਪਰਿਵਾਰਾਂ ਦਾ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਇਹ ਸੇਵਾ ਕਰਨ ਦਾ ਯਤਨ ਕਰੀਦਾ।
ਹਾਂਜੀ
ਬਾਕੀ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਤੁਸੀਂ ਨੰਬਰ ਮੇਰਾ ਸਾਂਭ ਕੇ ਰੱਖਿਓ, ਬਾਕੀ ਜਿੱਥੇ ਵੀ ਕਿਤੇ ਰੱਬ ਨਾ ਕਰੇ ਕੋਈ ਮੁਸ਼ਕਲ ਪ੍ਰੋਬਲਮ ਆਉਂਦੀ ਹੈ, ਅਸੀਂ ਹਾਜ਼ਰ ਹਾਂ।
ਹਾਂਜੀ, ਠੀਕ।
ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ।
ਬਹੁਤ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਵੀਰ ਤੇਰਾ।